ਸਰ, ਕੀ ਹੈ ਪੂਰਾ ਮਾਮਲਾ ਸਰ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਕਮਿਸ਼ਨਰ ਪੁਲਿਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਡਰੱਗ ਮਾਫੀਆ ਦੇ ਖਿਲਾਫ ਮੁਹਿੰਮ ਛੇੜੀ ਹੋਈ ਆ, ਜਿਹਦੇ ਚੱਲਦਿਆਂ ਪਹਿਲਾਂ ਵੀ ਕਾਫੀ ਕੇਸ ਰਜਿਸਟਰ ਡਰੱਗ ਦੇ ਕੀਤੇ, ਕਾਫੀ ਹੈਰੋਇਨ ਵਗੈਰਾ ਰਿਕਵਰ ਕੀਤੀ ਹੈ। ਇਹਦੇ ਚੱਲਦਿਆਂ ਹੁਣ ਇੰਸਪੈਕਟਰ ਜਸਪਾਲ ਸਿੰਘ ਸਪੈਸ਼ਲ ਸੈੱਲ ਦੇ ਇੰਚਾਰਜ, ਜਿਨ੍ਹਾਂ ਨੇ ਰਾਜਪਾਲ ਉਰਫ ਪਾਲੀ, ਜੋ ਕਿ ਰਾਮਾ ਮੰਡੀ ਪੁਲਿਸ ਸਟੇਸ਼ਨ ਏਰੀਆ ਦਾ ਰਹਿਣ ਵਾਲਾ, ਜਿਹਦੇ ਕੋਲੋਂ ਦੋ ਸੌ ਅਠਵੰਜਾ ਗ੍ਰਾਮ ਹੈਰੋਇਨ, ਇੱਕ ਇਲੈਕਟ੍ਰੋਨਿਕ ਕੰਡਾ ਅਤੇ ਮੋਮਜਾਮੇ ਦੀਆਂ ਜਿਹੜੀਆਂ ਹੈਗੀਆਂ ਥੈਲੀਆਂ ਉਹਦੇ ਕੋਲੋਂ ਮਿਲੀਆਂ, ਜਿਹਦੇ ਖਿਲਾਫ ਮੁਕੱਦਮਾ ਨੰਬਰ ਚੌਂਤੀ ਪੁਲਿਸ ਸਟੇਸ਼ਨ ਰਾਮਾ ਮੰਡੀ ਵਿੱਚ ਕੇਸ ਰਜਿਸਟਰ ਕੀਤਾ। ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਜਿਹੜੇ ਆ ਛੇ ਮੁਕੱਦਮੇ ਦਰਜ ਆ, ਉਹਨਾਂ ਵਿੱਚੋਂ ਪੰਜ ਐਨ ਡੀ ਪੀ ਐਸ ਦੇ ਆ, ਇੱਕ ਚੋਰੀ ਦਾ ਮੁਕੱਦਮਾ ਦਰਜ ਆ। ਇਹ ਮੁਕੱਦਮੇ ਇਹਦੇ ਵਿੱਚੋਂ ਅਸੀਂ ਇਹਦੀ ਸੀ ਡੀ ਆਰ ਵਗੈਰਾ ਜਾਂ ਹੋਰ ਵੀ ਸਾਰਾ ਵਾਚ ਕੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਵੀ ਵਿੱਚ ਇਹਦੇ ਅਕਿਊਜ਼ਡ ਹੈਗੇ, ਉਹਨਾਂ ਨੂੰ ਨੋਮੀਨੇਟ ਕਰਕੇ ਅਰੈਸਟ ਕੀਤਾ ਜਾਊਗਾ।